ਸਤਿ ਸ਼੍ਰੀ ਅਕਾਲ ਜੀ, ਅਸੀਂ ਖੜ੍ਹੇ ਹਾਂ Dara studio. ਸਾਡਾ ਇੱਕ ਪ੍ਰੋਗਰਾਮ ਬਣਿਆ ਵੀ ਅਸੀਂ ਇੱਕ ਮੋਹਾਲੀ ਜਾ ਕੇ Dara studio ਦੇਖ ਕੇ ਆਈਏ। Dara studio ਜੋ ਹੈਗਾ, ਇਹ ਮੋਹਾਲੀ ਦੇ ਵਿੱਚ ਜਾਣੀ ਕਿ ਬਣੀ ਹੋਈ ਹੈ ਫਿਲਮ ਸਿਟੀ। ਅਤੇ ਸਾਹਮਣੇ ਤੁਸੀਂ ਦੇਖਦੇ ਹੋ ਢਾਬਾ, ਜੋ ਕਿ ਮਿੱਤਰਾਂ ਦਾ ਢਾਬਾ। ਇੱਥੇ ਢਾਬੇ ਦੀ ਵੀ ਜੋ ਕਿ ਸ਼ੂਟ ਕਰਨਾ ਚਾਹੁੰਦਾ ਹੋਵੇ, ਕਰ ਸਕਦਾ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਕਚਹਿਰੀਆਂ। ਕਚਹਿਰੀ ਜਿਵੇਂ ਗਾਣੇ ਦੇ ਵਿੱਚ ਵੀ ਕਚਹਿਰੀਆਂ ਦੇ ਵਿੱਚ ਮੇਲੇ ਲੱਗਦੇ ਹਨ, ਉਹ ਤੁਸੀਂ ਵੇਖ ਰਹੇ ਹੋ। ਭਾਜੀ ਨੇ ਕਿਹਾ ਕਿ ਇੱਥੇ ਤੁਸੀਂ ਸੈਟਅਪ ਲਾ ਕੇ ਆਪਦਾ ਖੁਦ ਤਿਆਰ ਕਰਕੇ ਆਪਦਾ ਲਾ ਸਕਦੇ ਹੋ। ਬਾਕੀ ਅਸੀਂ ਗਰਾਊਂਡ ਦੇ ਵਿੱਚ ਚੱਲੇ ਹਾਂ, ਗਰਾਊਂਡ ਤੁਹਾਨੂੰ ਦਿਖਾਉਣ ਲੱਗੇ। ਗਰਾਊਂਡ ਬਹੁਤ ਵੱਡਾ, ਯਾਨੀ ਕਿ ਬਾਲੀਵੁੱਡ ਦੀਆਂ ਜੋ ਕਿ ਕਾਫੀ ਲੋਕੇਸ਼ਨਾਂ ਇੱਥੇ ਨੇ। ਸਾਹਮਣੇ ਇੱਥੇ Song shoot ਹੁੰਦੇ ਨੇ, ਪੰਜਾਬੀ, ਹਿੰਦੀ ਜੋ ਵੀ ਗਾਣੇ ਇੱਥੇ ਸ਼ੂਟ ਕਰਦੇ ਨੇ ਲੋਕੇਸ਼ਨ ਸੈੱਟ ਲਾ ਕੇ। ਦੇਖੋ, ਸਾਡੇ ਭਾਜੀ ਹੈਲੋ ਕਰ ਰਹੇ ਨੇ ਅਤੇ ਤੁਸੀਂ ਵੇਖ ਸਕਦੇ ਹੋ। ਅਸੀਂ ਹੁਣ ਚੱਲੇ ਹਾਂ ਜਾਣੀ ਕਿ ਗਰਾਊਂਡ ਦੇ ਵਿੱਚ। ਇੱਥੇ ਜਾਣੀ ਕਿ ਤੁਸੀਂ ਕੁਛ ਵੀ ਕਹਿੰਦੇ ਕਰ ਸਕਦੇ ਹੋ। ਇੱਥੇ ਸੜਕ ਬਣੀ ਹੋਈ ਹੈ, ਰੋਡ ਬਣੀ ਹੋਈ ਹੈ, ਉਸ ਰੋਡ ਦੇ ਉੱਤੇ ਘੋੜੀਆਂ ਵਗੈਰਾ, ਲੋਕੇਸ਼ਨ, ਇੱਕ ਸੱਥ ਹੁੰਦੀ ਹੈ ਜਿਹੜੀ, ਉਹ ਵੀ ਇੱਥੇ ਦਿਖਾਈ ਗਈ ਹੈ ਸੱਥ। ਅਤੇ ਬਾਕੀ ਤੁਹਾਨੂੰ ਦਿਖਾ ਰਹੇ ਹਾਂ ਅੱਜ ਜੋ ਕਿ ਅੰਦਰ ਅਸੀਂ ਜਾਵਾਂਗੇ ਨਾ, ਜਦੋਂ ਤੁਸੀਂ ਅੰਦਰ ਦੇਖੋਗੇ ਇਹਦੇ ਵਿੱਚ। ਚਲੋ ਜਾ ਰਹੇ ਹਾਂ ਹੁਣ ਅਸੀਂ, ਦੇਖੋ ਤੁਹਾਨੂੰ ਦਿਖਾਵਾਂਗੇ। ਤੁਸੀਂ ਆਪ ਹੀ ਦੱਸ ਸਕਦੇ ਹੋ, ਬਾਲੀਵੁੱਡ ਦੀਆਂ ਜੋ ਫਿਲਮਾਂ ਸ਼ੂਟ ਹੁੰਦੀਆਂ ਨੇ, ਉਹਦੇ ਵਿੱਚ ਸਪੈਸ਼ਲ ਕਚਹਿਰੀਆਂ ਦਿਖਾਈ ਜਾਂਦੀਆਂ ਨੇ। ਕਚਹਿਰੀ ਜਦੋਂ ਲੱਗਦੀ ਹੈ ਬਹੁਤ ਯਾਨੀ ਕਿ ਜ਼ਬਰਦਸਤ ਕਹਿੰਦੇ ਆ ਭਾਜੀ ਇੱਥੇ ਕਹਿੰਦਾ ਸੈਟਅਪ ਲੱਗ ਜਾਂਦਾ, ਇਹ ਕਚਹਿਰੀ ਦਿਖਾਈ ਜਾਂਦੀ ਹੈ। ਤਿੰਨ ਚਾਰ ਇਹਦੇ ਕਹਿੰਦੇ ਗੇਟ ਬਣੇ ਹੋਏ ਆ। ਇੱਕ ਸਾਹਮਣੇ ਤੁਸੀਂ ਸਾਨੂੰ ਅਸੀਂ ਦਿਖਾ ਰਹੇ ਹਾਂ, ਦੇਖੋ ਭਾਜੀ ਨੇ ਦੱਸਤਾ, ਇੱਕ ਉਹ ਸਾਹਮਣੇ ਗੇਟ ਹੈ, ਇੱਕ ਇੱਧਰਲੇ ਪਾਸੇ ਗੇਟ ਹੈ, ਜੋ ਕਿ ਕਚਹਿਰੀ ਦੇ ਵਿੱਚ ਹੁੰਦੇ ਆ ਜਿਵੇਂ। ਅਤੇ ਬਾਹਰ ਨਿਕਲ ਕੇ ਅਸੀਂ ਤੁਹਾਨੂੰ ਹੁਣ ਉਹ ਭਾਜੀ ਨੇ ਕਿਹਾ ਕਿ ਤੁਸੀਂ ਦੇਖੋ ਸਾਹਮਣੇ, ਤੁਸੀਂ ਕੁਛ ਵੀ ਇੱਥੇ ਸੈਟਅਪ ਲਾ ਕੇ ਆਪਣਾ ਸੈੱਟ ਤਿਆਰ ਕਰੋ। ਜਿਹੜੀਆਂ ਬਾਲੀਵੁੱਡ ਦੀਆਂ ਫਿਲਮਾਂ ਹੁੰਦੀਆਂ, ਉਹ ਇੱਥੇ ਸੈਟਅਪ ਲਾ ਕੇ ਸ਼ੂਟ ਕਰ ਸਕਦੇ ਨੇ। ਅਤੇ ਇਹ ਜੋ ਕਿ ਵੱਡੇ ਵੱਡੇ ਲੋਕ ਸਿੰਗਰ ਆਪਣੇ ਹੈਗੇ ਅਤੇ ਕਰੋਮਾ ਦੇ ਪਹੁੰਚਦੇ ਨੇ, ਕਰੋਮਾ ਕਟਾ ਕੇ ਆਪਦਾ ਗੀਤ ਵਧੀਆ ਲੈਵਲ ਦਾ ਸ਼ੂਟ ਕਰ ਲੈਂਦੇ ਨੇ। ਅਸੀਂ ਹੁਣ ਬਾਹਰ ਦੀ ਤਰਫ ਜਾ ਰਹੇ ਹਾਂ। ਬਾਹਰ ਤੁਸੀਂ ਦਿਖਾਇਆ ਗਿਆ ਕਿ ਅੰਦਰ ਇੱਕ ਕਚਹਿਰੀ ਦਾ ਜਾਣੀ ਕਿ ਇੱਕ ਥਾਣਾ ਵੀ ਦਿਖਾਇਆ ਗਿਆ ਨਾਲ। ਥਾਣੇ ਦੇ ਵਿੱਚ ਜੇਲ੍ਹ ਹੁੰਦੀ ਹੈ, ਉਹ ਤੁਹਾਨੂੰ ਜੇਲ੍ਹ ਵੀ ਵਿਖਾਉਣ ਲੱਗੇ ਹਾਂ, ਜੇਲ੍ਹ ਕਿੱਦਾਂ ਦੀ ਬਣੀ ਹੁੰਦੀ ਹੈ, ਜੋ ਫਿਲਮਾਂ ਦੇ ਵਿੱਚ ਵੱਡੀ ਵੱਡੀ ਫਿਲਮਾਂ ਜਿਹੜੀਆਂ ਬਾਲੀਵੁੱਡ ਦੀਆਂ ਫਿਲਮਾਂ ਹੁੰਦੀਆਂ, ਉਹਦੇ 'ਚ ਤੁਹਾਨੂੰ ਇਹ ਦੇਖੋ ਜੇਲ੍ਹ ਲੱਗੀ ਆ। ਜੇਲ੍ਹ ਬਣੀ ਦੇਖੋ ਕਿੱਦਾਂ ਕਿੰਨਾ ਸੋਹਣੀ ਲੱਗ ਰਹੀ ਹੈ ਨਾ। ਸਾਰਾ ਇੱਥੇ ਸੈਟਅਪ ਭਾਜੀ ਕਹਿੰਦੇ ਬਹੁਤ ਵਧੀਆ ਇੱਥੇ ਜਾਣੀ ਕਿ ਸੈੱਟ ਲੱਗ ਜਾਂਦਾ। ਸੈੱਟ ਇੰਨਾ ਜ਼ਬਰਦਸਤ ਲਾ ਦਿੰਦੇ ਨੇ, ਜੇ ਕਹਿੰਦੇ ਤੇ ਇੱਕ ਦਿਨ ਦੇ ਵਿੱਚ ਸੈੱਟ ਲਾਉਣਾ ਤਾਂ ਇੱਕ ਦਿਨ ਦੇ ਵਿੱਚ ਵੀ ਸੈੱਟ ਲੱਗ ਜਾਂਦਾ ਇੱਥੇ। ਯਾਨੀ ਕਿ ਸਾਰੀਆਂ ਇੱਥੇ ਫਿਲਮਾਂ ਸ਼ੂਟ ਹੁੰਦੀਆਂ ਨੇ। ਸਾਹਮਣੇ ਅਸੀਂ ਤੁਹਾਨੂੰ ਪੋਸਟਰ ਦਿਖਾ ਰਹੇ ਹਾਂ, ਜੋ ਕਿ ਅਜੇ ਦੇਵਗਨ ਦੀ ਇੱਥੇ ਫਿਲਮ ਸ਼ੂਟ ਹੋਈ ਸੀ, ਉਹ ਫਿਲਮ ਦਾ ਪੋਸਟਰ ਵੀ ਇੱਥੇ ਲੱਗਿਆ ਹੋਇਆ। ਬਾਕੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈ ਜਾਵੇ, ਜੋ ਕਿ ਇਹ ਲੋਕੇਸ਼ਨ ਦਾ ਪਤਾ ਲੱਗੇ, ਮੋਹਾਲੀ ਦੇ ਵਿੱਚ ਬਣੀ ਹੋਈ ਹੈ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਅਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ। ਅਤੇ ਬਾਕੀ ਗੱਲਬਾਤ ਤੁਸੀਂ ਭਾਜੀ ਨਾਲ ਆ ਕੇ ਕਰ ਸਕਦੇ ਹੋ। ਫਿਲਮ ਦੀ ਜੋ ਸੈਟਅਪ ਦਾ ਜੋ ਇੱਥੇ ਤੁਹਾਨੂੰ ਦੱਸਿਆ ਗਿਆ, ਜਿਵੇਂ ਜਿਵੇਂ ਭਾਜੀ ਨਾਲ ਗੱਲ ਕਰਕੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਸਤਿ ਸ਼੍ਰੀ।